ਕੈਨੇਡਾ ਦਾ ਬਹੁਤ ਚਰਚਿਤ murder case Navdeep Singh Dhaliwal murder case, ਜਿਸ ਨੂੰ ਕਿ ਸਰੀ ਦੇ ਵਿੱਚ ਮਰਡਰ ਕਰ ਦਿੱਤਾ ਗਿਆ ਸੀਗਾ ਇੱਕ ਟਰੈਪ ਲਗਾ ਕੇ। ਨਵਦੀਪ ਸਿੰਘ ਧਾਲੀਵਾਲ ਦੀ ਡੈੱਡ ਬਾਡੀ ਜਿਹੜੀ ਕਿ ਹਜੇ ਤੱਕ ਨਹੀਂ ਮਿਲੀ। ਇਸ ਕੇਸ ਨੂੰ ਕਵਰ ਕਰਨ ਲਈ ਅਸੀਂ ਚੱਲ ਪਏ ਮਾਨਸਾ ਨੂੰ। ਰਸਤੇ ਦੇ ਵਿੱਚ ਜਿਹੜੇ ਜਿਹੜੇ ਪਿੰਡ ਸ਼ਹਿਰ ਹੁੰਦੇ ਗਏ, ਉਹਨਾਂ ਤੋਂ ਤੁਹਾਨੂੰ ਇੱਕ ਇੱਕ ਝਾਤ ਮਰਵਾਵਾਂਗੇ, ਜਿਵੇਂ ਕਿ ਝਨੇੜੀ, ਘਰਾਚੋਂ ਤੇ ਉਸ ਤੋਂ ਬਾਅਦ ਮਹਿਲਾਂ। ਪਿੰਡਾਂ ਦੇ ਜੋ ਸਾਰੇ ਬਲੌਗ ਅਸੀਂ ਨਾਲ ਨਾਲ ਪੋਸਟ ਕਰਦੇ ਹੁੰਦੇ ਹਾਂ, ਇਹਨਾਂ ਦਾ ਮੋਟਿਵ ਹੁੰਦਾ ਹੈ ਕਿ ਪੰਜਾਬ ਦੇ ਪਿੰਡਾਂ ਸ਼ਹਿਰਾਂ ਬਾਰੇ, ਉਹਨਾਂ ਦੇ ਇਤਿਹਾਸ ਬਾਰੇ ਥੋੜ੍ਹਾ ਥੋੜ੍ਹਾ ਚਾਨਣਾ ਸਾਡੇ ਦਰਸ਼ਕਾਂ ਤੱਕ ਅਸੀਂ ਪਹੁੰਚਾਉਂਦੇ ਰਹੀਏ। ਜਿਵੇਂ ਕਿ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਉਸ ਮਹਾਨ ਸ਼ਹੀਦ ਦੀ ਸ਼ਹੀਦ ਦੇ ਨਾਮ ਦੀ ਧਰਤੀ ਆ। ਸੋ ਇਹ ਸਾਰੀਆਂ ਚੀਜ਼ਾਂ ਸਾਡੇ ਲੋਕਾਂ ਤੱਕ, ਸਾਡੀ ਆਡੀਅੰਸ ਤੱਕ ਪਹੁੰਚ ਪਹੁੰਚਦੀਆਂ ਰਹਿਣ। ਮੁੜ ਕੇ ਆਉਣੇ ਆ ਨਵਦੀਪ ਸਿੰਘ ਧਾਲੀਵਾਲ ਦੇ ਕੇਸ ਤੇ। ਇਸ ਕੇਸ ਦੇ ਵਿੱਚ ਬਹੁਤ ਸਾਰੇ ਪੱਖ ਨੇ, ਬਹੁਤ ਸਾਰੇ ਆਸਪੈਕਟਸ ਨੇ, ਜਿਨ੍ਹਾਂ ਨੂੰ ਕਿ ਮੀਡੀਆ ਦੇ ਵਿੱਚ ਫਿਲਹਾਲ ਦੀ ਘੜੀ ਨਹੀਂ ਰੱਖਿਆ ਜਾ ਸਕਦਾ। ਬਹੁਤ ਸਾਰੇ ਰੀਜ਼ਨ ਨੇ। ਨਵਦੀਪ ਸਿੰਘ ਧਾਲੀਵਾਲ ਨੂੰ ਕਿਸ ਨੇ ਤੇ ਕਿਉਂ ਕਤਲ ਕੀਤਾ, ਕਿਸ ਨੇ ਟਰੈਪ ਲਗਾਇਆ, ਕਿਉਂ ਟਰੈਪ ਲਗਾਇਆ, ਸਾਰੀ ਪਲਾਨਿੰਗ ਕਿਹਨੇ ਕੀਤੀ, ਮਨਵੀਰ ਕੌਰ ਨਾਮ ਦੀ ਲੜਕੀ ਨੂੰ ਕਿਸ ਨੇ ਪਲਾਨ ਕੀਤਾ, ਇਹ ਸਾਰਾ ਕੁਝ ਹਜੇ ਰਾਜ ਹੈ। ਫਿਲਹਾਲ ਦੀ ਘੜੀ ਸਰੀ ਪੁਲਿਸ ਵੱਲੋਂ ਕੋਈ ਵੀ ਇਨਵੈਸਟੀਗੇਸ਼ਨ ਜਿਹੜੀਆਂ ਰਿਪੋਰਟਸ ਨੇ ਉਹ ਰਿਵੀਲ ਨਹੀਂ ਕੀਤੀਆਂ ਗਈਆਂ ਕਿ ਕਿਸ ਨੇ ਕਦੋਂ ਤੇ ਕਿਵੇਂ navdeep dhaliwal ਦਾ ਕਤਲ ਕੀਤਾ ਤੇ ਉਸ ਦੀ ਡੈੱਡ ਬਾਡੀ ਕਿਸ ਜਗ੍ਹਾ ਤੇ ਹੈ।